ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਕਸਬਾ ਘੁਮਾਣ ਦਾ ਰਹਿਣ ਵਾਲਾ ਨੌਜਵਾਨ ਲਵਦੀਪ ਸਿੰਘ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਣੀ ਵਿਧਵਾ ਮਾਤਾ ਦਾ ਸਹਾਰਾ ਬਣਨ ਅਤੇ ਘਰ ਦੀ ਹਾਲਤ ਸੁਧਾਰਨ ਲਈ ਇਧਰੋਂ ਉਧਰੋਂ ਪੈਸੇ ਉਧਾਰ ਲੈ ਕੇ ਵਿਦੇਸ਼ ਜਾ ਰਿਹਾ ਸੀ। ਜਦ ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਵਿਦੇਸ਼ ਜਾ ਰਿਹਾ ਸੀ ਤਾਂ ਉਸ ਨੂੰ ਇਮੀਗ੍ਰੇਸ਼ਨ ਨੇ ਮੁੰਬਈ ਏਅਰਪੋਰਟ ਤੋਂ ਕਾਬੂ ਕਰ ਲਿਆ ਅਤੇ ਪੁਲਿਸ ਹਵਾਲੇ ਕਰ ਦਿੱਤਾ। ਹੁਣ ਪਰਿਵਾਰ ਕੋਲ ਆਪਣੇ ਬੇਟੇ ਦੀ ਜ਼ਮਾਨਤ ਲਈ ਪੈਸੇ ਨਹੀਂ ਹਨ ਅਤੇ ਨਾ ਹੀ ਕੋਈ ਵਕੀਲ ਰੱਖ ਸਕਦਾ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਰੋਂਦੇ ਹੋਏ ਸਰਕਾਰਾਂ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਉਹਨਾਂ ਦੇ ਬੱਚੇ ਨੂੰ ਜੇਲ੍ਹ ਚੋਂ ਬਾਹਰ ਕੱਢਣ ਲਈ ਮਦਦ ਕਰਨ ਦੀ ਅਪੀਲ ਕੀਤੀ ਹੈ।
ਅਸੀਂ ਤੇ ਬਾਹਰ ਕਲਾਏ ਵੀ ਸਾਡੇ ਚੰਗੇ ਦਿਨ ਆ ਜਾਣਗੇ। ਨਿੱਕਾ ਨਿੱਕਾ ਤਾਂ ਪਿਓ ਮਰ ਗਿਆ ਸੀ। ਬੜੇ ਔਖੇ ਦਿੱਤਾ ਕੀਤਾ, ਬੜੀ ਖਿਆਈ ਦਾ ਲੋਕਾਂ ਦਾ ਮਿਹਨਤਾਂ ਕਰ ਕਰਕੇ ਤੇ ਮਰ ਕੇ ਪਾਲੇ ਸੀ। ਤਿੰਨ ਬੱਚੇ, ਦੋ ਗੁੱਡੀਆਂ ਦੇ, ਇੱਕ ਕਾਕਾ ਹੈ ਛੋਟਾ।
ਹੂੰ, ਗੁੱਡੀਆਂ ਵਿਆਹੀਆਂ?
ਹਾਂਜੀ। ਤੇ ਜਿਹੜੀ ਛੋਟੀ ਵਿਆਹੀ ਆ, ਉਹ ਵੀ ਤੇ ਚਾਰ ਕੁ ਸਾਲ ਹੋਏ ਵਿਆਹੀ ਨੂੰ, ਤੇ ਉਹਦਾ ਵੀ ਘਰ ਵਾਲਾ ਪੂਰਾ ਹੋ ਗਿਆ, ਤੇ ਉਹ ਵੀ ਮੇਰੇ ਕੋਲੇ ਹੀ ਇੱਥੇ ਨਿੱਕੇ ਨਿੱਕੇ ਬੱਚੇ ਲੈ ਕੇ।
ਤੇ ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ?
ਤੇ ਬਾਹਰਲੇ ਮੁਲਕ ਚ ਲਿਆ ਸੀ ਉਹਨੂੰ।
ਤੇ ਕੀ ਗੱਲ ਕੀ ਹੋਈ ਇਹਨਾਂ?
ਤੇ ਬੰਬੇ ਜਾ ਕੇ ਪੁੱਛ ਗਿੱਛ ਕੋਈ ਹੋਈ ਏਅਰਪੋਰਟ ਤੇ, ਤੇ ਉੱਥੇ ਫੜਿਆ ਗਿਆ ਸੀ।
ਹਾਂਜੀ
ਉੱਥੇ ਉਹਨਾਂ ਨੇ ਪੜ੍ਹਿਆ ਲਿਖਿਆ ਪੁੱਛਿਆ ਵੀ ਕਿੰਨਾ ਕੁ ਪੜ੍ਹਿਆ, ਇਹਨਾਂ ਪੰਜ ਪੜ੍ਹਿਆ ਦੱਸਿਆ ਤਾਂ ਉਹਨਾਂ ਤੇ ਪਾਸਪੋਰਟ ਅਨਪੜ੍ਹ ਦਾ ਸੀ।
ਹਾਂਜੀ।
ਉੱਥੋਂ ਹੀ ਇਹਨਾਂ ਉਹਨਾਂ ਅੰਦਰ ਕਰ ਲਿਆ, ਜਿਹੜੇ ਪੁੱਛਣ ਗਿੱਛਣ ਵਾਲੇ ਆ।
ਹੁਣ ਕੀ ਕਹਿੰਦੇ ਹੋ?
ਪਹਿਲਾਂ ਉਹਨਾਂ ਨੇ ਰੱਖਿਆ ਵਾ ਥਾਣੇ ਵਿੱਚ ਤੇ ਪੈਸੇ ਮੰਗਦੇ ਵੀ ਪੰਜੀ ਹਜ਼ਾਰ ਦਓ ਤੇ ਅਸੀਂ ਇੱਥੋਂ ਹੀ ਬੰ- ਬੰਦਾ ਮੁੜ ਕੇ ਚੜਾ ਦਿੰਦੇ ਆ।
ਹੂੰ।
ਤੇ ਇੱਥੋਂ ਕਿੰਨੇ ਦੇਣਾ ਪੰਜੀ ਹਜ਼ਾਰ? ਅਸੀਂ ਤਾਂ ਫੜ ਦੜਕਾ ਗਈ।
ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਾਂ ਸਮਾਜ?
ਵੀ ਸਾਡਾ ਪੁੱਤ ਬਾਹਰ ਉੱਥੋਂ ਹੁਣ ਜੇਲ੍ਹ ਚੋਂ ਘਰ ਕਲਾ ਦੇਣਾ, ਤੇ ਜੇ ਕੋਈ ਮਦਦ ਕਰ ਦੇਣ ਗਰੀਬਾਂ ਦੀ। ਉਹ ਵੇਂਦੇ ਜੇ ਸਾਡੇ ਘਰ ਚ ਕੀ ਆ।
ਗੁਰਮੁਖ ਸਿੰਘ ਦਾ ਬੇਟਾ ਹੈ ਲਵਦੀਪ ਸਿੰਘ, ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ। ਇਹਨਾਂ ਨੇ ਨਾ ਆਪਣੇ ਬੱਚੇ ਨੂੰ ਬਾਹਰ ਘੱਲਣ ਵਾਸਤੇ ਕੁਝ ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋ, ਕੁਝ ਸਾਂਝ ਵਾਲਿਆਂ ਕੋ ਪੈਸੇ ਫੜ ਕੇ ਤੇ ਬਾਹਰ ਭੇਜਿਆ। ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ, ਉਹ ਬਣਿਆ ਸੀ ਅਨਪੜ੍ਹ ਦਾ, ਤੇ ਮੁੰਡਾ ਪੰਜ ਕੁ ਜਮਾਤਾਂ ਪੜ੍ਹਿਆ ਸੀ, ਉੱਥੇ ਉਹਨੇ ਸਾਈਨ ਕਰ ਦਿੱਤੇ ਨੇ। ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ 'ਚ ਕਰ ਦਿੱਤਾ, ਉੱਤੇ ਪਰਚਾ ਕਰਤਾ ਚਾਰ ਸੌ ਵੀਹ ਦਾ। ਤੇ ਇਸ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛੁਡਾ ਨਹੀਂ ਸਕਦੇ। ਆ ਦੇਖੋ, ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ। ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਡਏ ਨੇ। ਤੇ ਇਹਨਾਂ ਦੀ ਇੱਕ ਬੇਟੀ ਵੀ, ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸ ਦਾ ਵੀ ਹਸਬੈਂਡ ਮਰ ਚੁੱਕਾ ਹੈ, ਤੇ ਉਹ ਵੀ ਜਿਹੜੀ ਹੈ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇੱਥੇ ਉਹਨੂੰ ਵੀ ਪਾਲਣ ਡਏ ਨੇ ਨਾਲ। ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ। ਤੇ ਇਸ ਕਰਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾ ਨੂੰ ਵੀ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ, ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ।
ਹਾਂਜੀ, ਇਹਨਾਂ ਦਾ ਨੰਬਰ ਹੈ ਸਤਾਨਵੇਂ ਸੱਤ ਅਠਾਨਵੇਂ ਛਿਆਲੀ ਇੱਕ ਪੈਂਹਠ। ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ। ਇਹਨਾਂ ਦਾ ਮਾਤਾ ਜੀ ਹੁਣਾਂ ਦੇ ਹਸਬੈਂਡ ਵੀ ਜਿਹੜੇ ਨੇ ਕੋ- ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਹੈ।